ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਗੱਲ ਖਰੀ ਖਰੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਸ਼ ਦੀ ਸਿਆਸਤ ਦੇ ਵਿੱਚ ਇੱਕੋ ਪਾਰਟੀ ਐਸੀ ਹੈ ਜਿਹੜੀ ਆਪਣੇ ਆਪ ਦੇ ਦਮਗਜੇ ਵਜਾਉਂਦੀ ਹੈ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤੇ ਉਹ ਹੈ ਆਮ ਆਦਮੀ ਪਾਰਟੀ। ਪਰ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦੇ ਮੂੰਹੋਂ ਤਾਂ ਇਹ ਗੱਲਾਂ ਤੁਸੀਂ ਬੜੇ ਵਾਰ ਸੁਣੀਆਂ ਹੋਣਗੀਆਂ, ਪਰ ਉਹਨਾਂ ਦੇ ਖਿਲਾਫ ਜਿਹੜੀਆਂ ਆਵਾਜ਼ਾਂ ਉੱਠਦੀਆਂ ਨੇ ਉਹਨਾਂ ਦੇ ਉੱਤੇ ਵੀ ਨਜ਼ਰ ਮਾਰਨੀ ਬੜੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਵਾਹ ਵਹਾਈ ਤਾਂ ਉਹ ਖੁਦ ਹੀ ਕਰ ਲੈਂਦੇ ਨੇ ਤੇ ਆਲੋਚਨਾ ਸਾਡੇ ਵਰਗਿਆਂ ਦਾ ਕੰਮ ਹੁੰਦਾ ਆਲੋਚਨਾ ਕਰਨਾ। ਤੇ ਅੱਜ ਗੱਲ ਕਰਾਂਗੇ ਸੰਬਿਤ ਪਾਤਰਾ ਹੋਰਾਂ ਦੀ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਸੰਬਿਤ ਪਾਤਰਾ ਬਾਰੇ ਦੱਸ ਦਈਏ ਕਿ BJP ਦੇ ਕੌਮੀ ਸਪੋਕਸਪਰਸਨ ਨੇ, ਭਾਵ ਕਿ ਕੌਮੀ ਬੁਲਾਰੇ ਹੈ BJP ਦੇ ਨੈਸ਼ਨਲ ਪੱਧਰ ਦੇ। ਉਹਨਾਂ ਦੇ ਵੱਲੋਂ ਇੱਕ RTI ਦੀ ਜਿਹੜੀ ਫੋਟੋ ਕਾਪੀ ਹੈ ਉਹ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਵੱਡੇ ਖੁਲਾਸੇ ਹੋ ਗਏ ਨੇ ਉਹਨਾਂ ਲੀਡਰਾਂ ਦੇ ਬਾਰੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਆਮ ਘਰਾਂ ਦੇ ਵਿੱਚੋਂ ਉੱਠੇ ਹਾਂ, ਅਸੀਂ ਤੇ 70 ਰੁਪਈਆਂ ਵਾਲੀਆਂ ਚੱਪਲਾਂ ਪਾ ਕੇ ਤੁਰਦੇ ਹਾਂ, ਸਾਡੇ ਵਰਗਾ ਕੋਈ ਸਾਊ ਬੰਦਾ ਨਹੀਂ ਹੈ, ਸਾਡੇ ਵਰਗਾ ਕੋਈ ਕੰਜੂਸ ਬੰਦਾ ਨਹੀਂ ਹੈ, ਅਸੀਂ ਵਾਧੂ ਘਾਟੂ ਖਰਚਾ ਜਮ੍ਹਾਂ ਨਹੀਂ ਕਰਦੇ, ਅਸੀਂ ਦੇਸ਼ ਹਿੱਤ ਦੇ ਵਿੱਚ ਕੰਮ ਕਰਦੇ ਹਾਂ। ਉਹਨਾਂ ਦੇ ਘਰ ਦੇ ਬਾਰੇ ਵੀ ਇੱਕ ਵਾਰ ਗੱਲ ਉੱਠੀ ਸੀ ਕਿ 40-45 ਕਰੋੜ ਰੁਪਈਆ ਉਹਨਾਂ ਨੇ ਆਪਣੇ ਘਰ ਦੇ ਉੱਤੇ ਲਾ ਦਿੱਤਾ। ਗੱਲ ਕਰ ਰਹੇ ਹਾਂ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਦੀ। ਇਹ ਜਿਹੜੀ RTI ਹੈ, ਇਹ RTI ਵੱਡੇ ਖੁਲਾਸੇ ਕਰ ਰਹੀ ਹੈ। ਖੁਲਾਸੇ ਨੇ 31 ਮਾਰਚ 2015 ਤੋਂ ਲੈ ਕੇ ਦਸੰਬਰ 2022 ਤੱਕ ਦੇ ਵਕਫੇ ਦੇ, ਇਸ ਵਕਫੇ ਦੇ ਵਿੱਚ ਵਿੱਚ ਕਿੰਨਾ ਖਰਚ ਕੀਤਾ ਗਿਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰ ਦੇ ਵਿੱਚ, ਉਹਦੇ ਬਾਬਤ ਜਿਹੜੇ ਅੰਕੜੇ ਨੇ ਉਹ ਸਾਂਝੇ ਕਰਨ ਜਾ ਰਹੇ ਹਾਂ। RTI ਪਾਈ ਗਈ ਸੀ ਇੱਕ ਵਿਅਕਤੀ ਵਿਸ਼ੇਸ਼ ਦੇ ਦੁਆਰਾ। ਉਸ RTI ਦੇ ਵਿੱਚ ਦਿੱਲੀ ਸਰਕਾਰ ਦੇ ਵੱਲੋਂ ਲੰਘੇ ਆ 12ਵੇਂ ਮਹੀਨੇ ਦੇ ਵਿੱਚ, 2023 ਦੇ 12ਵੇਂ ਮਹੀਨੇ ਦੇ ਵਿੱਚ ਉਹਦਾ ਜਵਾਬ ਦਿੱਤਾ ਗਿਆ। ਜਵਾਬ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਉਹ ਵੀ ਤੁਹਾਨੂੰ ਦੱਸਾਂਗੇ, ਪਰ ਦੱਸ ਦਈਏ ਕਿ ਇਹ ਜਿਹੜਾ ਟਵੀਟ ਹੈ ਇਹ ਸੰਬਿਤ ਪਾਤਰਾ ਦੇ ਵੱਲੋਂ ਕੀਤਾ ਗਿਆ ਉਸ RTI ਦੀ ਫੋਟੋ ਕਾਪੀ ਦਾ, ਜਿਹੜੀ RTI ਦਾ ਜਵਾਬ ਦਿੱਲੀ ਸਰਕਾਰ ਦੇ ਵੱਲੋਂ ਦਿੱਤਾ ਗਿਆ। ਉਹਦੇ 'ਚ ਖਰਚਿਆਂ ਦਾ ਹਿਸਾਬ ਕਿਤਾਬ ਪੁੱਛਿਆ ਗਿਆ ਸੀ ਤੇ ਉਹਨਾਂ ਨੇ ਖਰਚੇ ਦੱਸ ਵੀ ਦਿੱਤੇ ਆ। ਲਗਭਗ ਬਾਹਲਾ ਨਹੀਂ, 29 ਕਰੋੜ ਰੁਪਏ ਦਾ ਖਰਚਾ ਜਿਹੜਾ ਉਹ ਘਰ ਦੇ ਵਿੱਚ ਕੀਤਾ ਗਿਆ। ਕੀਤਾ ਕਾਹਦੇ ਤੇ ਗਿਆ? ਪਲੰਬਿੰਗ ਦੇ ਉੱਤੇ, ਸੀਵਰੇਜ ਦੇ ਉੱਤੇ, ਜਾਂ ਫਿਰ ਹੋਰ ਜਿਹੜੇ ਘਰ ਦੇ ਵਿੱਚ ਕੰਮ ਚੱਲਦੇ ਨੇ, ਘਰ ਦੇ ਅੰਦਰ ਕੰਮ ਚੱਲਦੇ ਹੁੰਦੇ ਨੇ। ਇਹ ਨਹੀਂ ਕਿ ਘਰ ਨੂੰ ਬਣਾਉਣ ਵਾਸਤੇ ਨਾ, ਬਣੇ ਹੋਏ ਘਰ ਦੇ ਵਿੱਚ ਜਿਹੜੇ ਕੰਮ ਚੱਲਦੇ ਹੁੰਦੇ ਨੇ ਉਹਨਾਂ ਦੀ ਖਾਤਰ। ਜਿਵੇਂ ਸਾਡੇ ਘਰਾਂ ਦੇ ਵਿੱਚ ਕਦੇ-ਕਦੇ ਟੂਟੀ ਵਾਲੀ ਜਿਹੜੀ ਟੂਟੀ ਹੈ ਉਹ ਖਰਾਬ ਹੋ ਜਾਂਦੀ ਹੈ, ਬੰਦ ਹੋ ਗਈ, ਕਦੇ ਲੀਕ ਹੋ ਗਈ, ਅਸੀਂ ਕੋਈ ਮਿਸਤਰੀ ਸੱਦ ਲੈਂਦੇ ਹਾਂ, ਉਹ 100, 150, 200, 250 ਰੁਪਈਆ ਲੈ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਵੀ ਸਾਡੀਆਂ ਬੀਬੀਆਂ ਆਖਦੀਆਂ ਹੁੰਦੀਆਂ ਨੇ ਕਿ ਇੰਨੇ ਪੈਸੇ ਕਾਹਦੇ ਨਾਲ ਬਣ ਗਏ। ਪਰ ਇੱਥੇ ਤੇ 29 ਕਰੋੜ ਰੁਪਈਏ ਦਾ ਖਰਚਾ ਹੋਇਆ। 29 ਕਰੋੜ ਰੁਪਈਆ ਬੰਦਾ ਘਰ ਦੀਆਂ ਪਾਈਪਾਂ ਠੀਕ ਕਰਨ ਦੇ ਉੱਤੇ, ਘਰ ਦਾ ਅੰਦਰਲਾ ਸਮਾਨ ਠੀਕ ਕਰਨ ਦੇ ਉੱਤੇ ਲਗਾ ਰਿਹਾ, ਤਾਂ ਫਿਰ ਉਹਨੇ ਘਰ ਕਿੰਨੇ ਕਰੋੜ ਦਾ ਬਣਾ ਲਿਆ ਹੋਵੇਗਾ, ਇਹਦਾ ਅੰਦਾਜ਼ਾ ਤੁਸੀਂ ਲਗਾ ਲਓ। ਹਾਲਾਂਕਿ RTI ਦੀ ਫੋਟੋ ਨਾਲ ਸਾਂਝੀ ਕਰਦਾ ਕਿਉਂਕਿ ਉਹਦੀ ਇਸ ਤਰੀਕੇ ਦੇ ਨਾਲ ਪੁਸ਼ਟੀ ਕਰਨੀ ਜ਼ਰੂਰੀ ਹੈ। ਹਾਲਾਂਕਿ ਇਹ ਖਬਰ ਸੰਬਿਤ ਪਾਤਰਾ ਦੇ ਹਵਾਲੇ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਸਾਡੇ ਕੋਲੇ ਜਾਣਕਾਰੀ ਪਹੁੰਚੀ, ਅਸੀਂ ਉਹਨੂੰ ਪਾਸ ਔਨ ਕਰ ਰਹੇ ਹਾਂ ਆਪਣੇ ਤੌਰ ਤਰੀਕੇ ਦੇ ਨਾਲ।
ਆ ਤੁਸੀਂ ਪਹਿਲਾਂ RTI ਦੀ ਫੋਟੋ ਦੇਖੋ, ਨਾਲ ਦੀ ਨਾਲ ਫੋਟੋ ਚੱਲ ਰਹੀ ਹੈ ਤੇ ਮੈਂ ਦੱਸਣਾ ਵੀ ਚਾਹੂੰਗਾ ਕੱਲਾ ਕੱਲਾ ਪੁਆਇੰਟ ਪੜ੍ਹ ਕੇ। ਤੁਸੀਂ ਵੇਖੋ, ਇਹ ਜਿਹੜੀ RTI ਹੈ, ਇਹਦਾ ਜਵਾਬ ਦਿੱਤਾ ਗਿਆ 29 ਤਰੀਕ 12ਵਾਂ ਮਹੀਨਾ 2023 ਦੇ ਵਿੱਚ। 12ਵੇਂ ਮਹੀਨੇ ਦੀ 29 ਤਰੀਕ ਨੂੰ ਇਹਦਾ ਜਵਾਬ ਆਇਆ ਤੇ ਬੀਤੇ ਕੱਲ ਸੰਬਿਤ ਪਾਤਰਾ ਦੇ ਵੱਲੋਂ ਇਹ ਸਾਂਝੀ ਕੀਤੀ ਗਈ ਹੈ। ਸ਼ੁਰੂ ਦੇ ਵਿੱਚ ਵੇਖਦੇ ਹਾਂ, ਅਜੇ ਵਾਸੂਦੇਵ ਬੋਸ, ਇਹਨਾਂ ਦੇ ਵੱਲੋਂ ਇਹ RTI ਪਾਈ ਗਈ ਸੀ, ਜਿਹਨੂੰ ਦਿੱਲੀ ਸਰਕਾਰ ਨੇ ਜਿਹੜਾ ਉੱਤਰ ਦਿੱਤਾ ਹੈ। ਮਹਾਰਾਸ਼ਟਰ ਦੇ ਰਹਿਣ ਵਾਲੇ ਆ, ਅਮਰਾਵਤੀ ਦੇ, ਤੇ ਇਹਨਾਂ ਦੇ ਵੱਲੋਂ ਸੂਚਨਾ ਦੇ ਅਧਿਕਾਰ ਅਧਿਨਿਯਮ ਦਾ ਵਰਤੋਂ ਕਰਦੇ ਹੋਏ, ਉਸ ਅਧਿਕਾਰ ਦੀ, RTI ਦੀ ਅਧਿਕਾਰ ਦੀ ਵਰਤੋਂ ਕਰਦੇ ਹੋਏ, ਰਾਈਟ ਟੂ ਇਨਫੋਰਮੇਸ਼ਨ ਦੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਪੁੱਛਿਆ ਸੀ ਕਿ ਜੀ ਜਰਾ civil, plumbing, electrical, sewerage, carpentry ਕੰਮਾਂ ਦੇ ਉੱਤੇ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਅਫੀਸ਼ੀਅਲ ਰੈਜ਼ੀਡੈਂਸ ਹੈ, ਉਸ ਦੇ ਅੰਦਰ ਚੱਲ ਰਹੇ ਇਹਨਾਂ ਕੰਮਾਂ ਦੇ ਉੱਤੇ 31 ਮਾਰਚ ਤੋਂ 2015 ਤੋਂ ਲੈ ਕੇ 27 ਦਸੰਬਰ 2022 ਤੱਕ ਦੀ ਜਾਣਕਾਰੀ ਦੇ ਦਿਓ, ਮੈਨੂੰ ਜ਼ਰੂਰੀ ਹੈ। ਇਹ ਸਵਾਲ ਸੀ ਇਹਨਾਂ ਦਾ RTI ਦੇ ਵਿੱਚ ਜਿਹੜਾ ਇਹਨਾਂ ਨੇ ਸਵਾਲ ਕੀਤਾ ਸੀ। ਤੇ ਨਾਲ ਇਹਨਾਂ ਦਾ ਅਗਲਾ ਸਵਾਲ ਇਹ ਸੀ ਕਿ ਜਿਹੜੇ ਕੰਟਰੈਕਟਰ ਹਾਇਰ ਕੀਤੇ ਗਏ ਸੀ ਆ ਉੱਪਰਲੇ ਕੰਮਾਂ ਵਾਸਤੇ, ਜਿਨ੍ਹਾਂ ਦੇ ਵਿੱਚ ਪਲੰਬਿੰਗ, ਇਲੈਕਟ੍ਰੀਕਲ, ਸਿਵਲ, ਕਾਰਪੈਂਟਰੀ ਜਾਂ ਸੀਵਰੇਜ ਦਾ ਕੰਮ ਆਉਂਦਾ ਹੈ, ਜਿਹੜੇ ਇਹਨਾਂ ਵਾਸਤੇ ਬੰਦੇ ਮਿਸਤਰੀ ਜਿਹੜੇ ਅਪਾਇੰਟ ਕੀਤੇ ਗਏ ਸੀ, ਜਿਨ੍ਹਾਂ ਨੂੰ ਸੱਦਿਆ ਗਿਆ ਸੀ, ਜਰਾ ਉਹਨਾਂ ਦਾ ਨਾਮ ਵੀ ਦੱਸ ਦਿਓ ਕਿ ਕਿਹੜੇ ਬੰਦੇ ਨੂੰ, ਕਿਹੜੇ ਮਿਸਤਰੀ ਨੂੰ ਕਿੰਨੇ ਪੈਸੇ ਦਿੱਤੇ ਗਏ ਆ। ਇਹਦਾ ਜਵਾਬ ਹੈ ਜਿਹੜਾ ਉਹ ਦਿੱਲੀ ਦੀ ਜਿਹੜੀ RTI ਦੇ ਜਵਾਬ ਦੇਣ ਵਾਲਾ ਸੰਬੰਧਿਤ ਵਿਭਾਗ ਹੈ, ਉਹਦੇ ਵੱਲੋਂ ਦਿੱਤਾ ਗਿਆ। ਤੇ ਜਦੋਂ ਖੁਲਾਸੇ ਹੋਏ ਤੇ ਆਮ ਬੰਦੇ ਦੇ ਡੇਲੇ ਬਾਹਰ ਆਉਣ ਵਾਲੀ ਗੱਲ ਹੈ। ਉਹ ਕਹਿੰਦੇ ਜੀ ਰਿਪਲਾਈ ਆਇਆ, ਤੁਸੀਂ ਦੇਖ ਸਕਦੇ ਹੋ ਕੁਐਸਚਨ ਵਾਲੀ ਡੱਬੀ ਇੱਕ ਪਾਸੇ, ਦੂਜੇ ਪਾਸੇ ਰਿਪਲਾਈ ਵਾਲੀ ਹੈ, ਨੀਲੀ ਜਿਹੀ ਲਾਈਨ ਲੱਗੀ ਹੋਈ ਹੈ, ਇਹਦੇ ਉੱਪਰ ਤੁਸੀਂ ਵੇਖੋ ਪੈਸੇ। ਇਹ ਉਹ ਪੈਸਿਆਂ ਦੀ ਗਿਣਤੀ ਹੈ, ਇਹ ਉਹ ਰਕਮ ਹੈ ਜਿਹੜੀ ਇਹਨਾਂ ਮਾੜੇ ਮੋਟੇ ਕੰਮਾਂ ਵਾਸਤੇ ਵਰਤੀ ਗਈ ਹੈ। ਸਾਡੇ ਘਰਾਂ ਦੇ ਵਿੱਚ ਵੀ ਇਲੈਕਟ੍ਰੀਕਲ ਦਾ ਕੰਮ ਹੁੰਦਾ, ਸਾਡੇ ਵੀ ਤਾਰਾਂ ਲੱਗੀਆਂ ਹੋਈਆਂ, ਅਸੀਂ ਵੀ ਸੁੱਚ ਦੱਬਦੇ ਹਾਂ, ਬੱਲਬ ਜਗਦਾ। ਕਈ ਵਾਰ ਉਹ ਸੁੱਚ ਦੱਬੀ ਤੋਂ ਬੱਲਬ ਨਹੀਂ ਜਗਦਾ, ਸਮਝ ਲਓ ਤਾਰ 'ਚ ਫਾਲਟ ਹੈ। ਉਹ ਠੀਕ ਕਰਾਉਣ ਵਾਸਤੇ ਜਾਂ ਤੇ ਅਸੀਂ ਆਪ ਹੀ ਕੋਈ ਨਾ ਕੋਈ ਦਾਅ ਪੇਚ ਲਾ ਲਈਦਾ ਤੇ ਜਾਂ ਫਿਰ ਕੋਈ ਮਿਸਤਰੀ ਸੱਦ ਲਈਦਾ। ਮਿਸਤਰੀ ਨੂੰ ਵੀ ਕਹਿ ਦਈਦਾ ਕਿ ਚਾਹ ਪਾਣੀ ਪੀ ਲੈ, ਚੱਲ ਬੈਠ, ਦੋ ਤੂੰ ਪਿੰਨੀਆਂ ਖਾ ਲੈ, ਸਿਆਲ ਦਾ ਟਾਈਮ ਹੈ। ਉਸ ਤੋਂ ਬਾਅਦ ਚੋਂ ਅਗਲਾ ਕਹਿੰਦਾ ਚੱਲ ਯਾਰ ਨਿੱਕਾ ਜਿਹਾ ਜੋੜ ਲਾਇਆ, ਇਹਦੇ ਤੇਰੇ ਤੋਂ ਕੀ ਪੈਸੇ ਲੈਣੇ ਆ, ਇਹ ਕਹਿ ਕੇ ਅਗਲਾ ਲੰਘ ਜਾਂਦਾ। ਪਰ ਇੱਥੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀ ਗੱਲ ਹੈ, ਜਿਹੜੇ ਇੱਕ ਪਾਸੇ ਕਹਿੰਦੇ ਕਿ ਅਸੀਂ ਇਮਾਨਦਾਰ ਹਾਂ, ਸਾਡੇ ਵਰਗਾ ਕੋਈ ਬੰਦਾ ਹੀ ਨਹੀਂ ਹੈ, ਭ੍ਰਿਸ਼ਟਾਚਾਰ ਦੇ ਤਾਂ ਅਸੀਂ ਬਾਹਲੀ ਖਿਲਾਫ ਹਾਂ, ਅਸੀਂ ਨਹੀਂ ਆਮ ਚੀਜ਼ਾਂ ਦੇ ਉੱਤੇ ਪੈਸੇ ਖਰਚ ਕਰਦੇ। ਗਲ ਦੇ ਵਿੱਚ ਮਫਲਰ, ਇੱਕ ਖੁੱਲੀ ਜਿਹੀ ਟੀ-ਸ਼ਰਟ, ਹਾਲਾਂਕਿ ਅਸੀਂ ਕਿਸੇ ਦੇ ਪਹਿਰਾਵੇ ਤੇ ਟੋਕਾ ਟਿੱਪਣੀ ਨਹੀਂ ਕਰ ਰਹੇ ਹਾਂ, ਪਰ ਇੱਕ ਹੁੰਦਾ ਨਾ ਬੰਦੇ ਦਾ ਇੱਕ ਫਸਟ ਇੰਪ੍ਰੈਸ਼ਨ, ਉਹ ਚੀਜ਼ ਦੀ ਗੱਲ ਕਰ ਰਹੇ ਹਾਂ। ਤੇ ਇਹਦੇ ਜਵਾਬ ਦੇ ਵਿੱਚ ਆਇਆ ਕਿ total expenditure incurred during the period from 2015 to 2022 is, ਕਿ 2015 ਤੋਂ ਲੈ ਕੇ 2022 ਤੱਕ ਦਾ ਟੋਟਲ ਜਿਹੜਾ ਖਰਚਾ ਪਾਣੀ ਹੋਇਆ ਉਹ ਹੈਗਾ 29 ਕਰੋੜ 56 ਲੱਖ 35,074 ਰੁਪਏ।
ਕੰਮ ਕਿਹੜੇ ਸੀ? ਪਲੰਬਿੰਗ ਦਾ, ਸਿਵਲ ਦਾ, ਇਲੈਕਟ੍ਰੀਕਲ, ਸੀਵੇਜ, ਕਾਰਪੈਂਟਰੀ। ਮਿਸਤਰੀ ਲੱਗਦਾ, ਲੱਕੜ ਲੁੱਕੜ ਦਾ ਕੰਮ ਹੁੰਦਾ ਹੈ, ਕੋਈ ਚੁਗਾਠਾਂ ਲਾਉਣੀਆਂ, ਕੋਈ ਚੂਲਾਂ ਲਾਉਣੀਆਂ, ਤੇ ਨਾਲ ਦੀ ਨਾਲ ਇਲੈਕਟ੍ਰੀਕਲ ਦਾ ਦੱਸ ਹੀ ਦਿੱਤਾ, ਕੋਈ ਨਾ ਕੋਈ ਤਾਰ ਦੇ ਵਿੱਚ ਫੋਲਟ ਹੈ ਜਾਂ ਆਪਾਂ ਤਾਰਾਂ ਪਵਾਉਂਦੇ ਜਾਂ ਵਾਇਰਿੰਗ ਹੁੰਦੀ ਹੈ ਘਰ ਦੇ ਵਿੱਚ, ਕੋਠੀ ਨਵੀਂ ਬਣਦੀ ਹੈ, ਘਰ ਨਵਾਂ ਬਣਦਾ, ਸੁੱਚ ਬੋਰਡ ਲੱਗਦੇ ਆ, ਬਕਾਇਦਾ ਪੱਖੇ ਦਾ ਪੋਰਟ ਲੱਗਦਾ ਕਿ ਇੱਥੇ ਤੁਹਾਡਾ ਪੱਖਾ ਲੱਗੇਗਾ, ਇੱਧਰ ਏਸੀ ਵਾਲੀ ਖੱਡ ਕੱਢੀ ਗਈ ਆ ਕਿ ਇਹਦੇ ਵਿੱਚ ਦੀ ਤਾਰਾਂ ਕੱਢ ਕੇ ਏਸੀ ਲਗਾ ਦਿੱਤਾ ਜਾਊਗਾ। ਇਸ ਤਰੀਕੇ ਦਾ ਕੰਮ ਹੁੰਦਾ। ਸੀਵੇਜ ਦਾ ਕਿ ਜਿਹੜਾ ਆਪਣਾ ਹੁਣ ਕੋਈ ਪਾਣੀ ਵਾਲਾ ਸਿੰਕ ਹੈ, ਉਹਦੇ ਹੇਠਾਂ ਦੀ ਪਾਣੀ ਜਿਹੜਾ ਜਾਂਦਾ ਉਹ ਬਾਹਰ ਕਿਵੇਂ ਕੱਢਣਾ, ਉਹ ਸੀਵੇਜ ਦੇ ਕੰਮ ਦੇ ਵਿੱਚ ਹੈ। ਸਭ ਨੂੰ ਪਤਾ ਹੀ ਹੈ ਤੇ ਬਾਹਲਾ ਕੋਈ ਖਪਾਈ ਕਰਨ ਦੀ ਲੋੜ ਨਹੀਂ ਹੈ। ਤੇ ਅਗਲਾ ਇਹ ਤੁਹਾਨੂੰ ਅਮਾਉਂਟ ਦੱਸਤੀ ਹੈ। ਅਗਲਾ ਉਹ ਕਹਿੰਦੇ ਵੀ ਨਾਮ ਵੀ ਦੱਸੋ ਕੰਟਰੈਕਟਰਾਂ ਦੇ, ਮਿਸਤਰੀਆਂ ਦੇ, ਜਿਨ੍ਹਾਂ ਨੂੰ ਇਹ ਕੰਮ ਦਿੱਤੇ ਗਏ ਸੀ। ਫਿਰ ਉਹਦਾ ਜਵਾਬ ਆਇਆ, ਚਾਰ ਜਣਿਆਂ ਦੇ ਨਾਮ ਹੈ ਜੀ। ਉਹ ਪਹਿਲਾ ਬੰਦਾ ਹੈਗਾ ਮੁਨਜ਼ਰੀਨ ਅਹਿਮਦ, ਉਹਨੂੰ ਪੈਸੇ ਗਏ 21,99,666 ਰੁਪਏ। ਅਗਲਾ MSMA builders, ਇਹ ਕੰਪਨੀ ਹੈ, ਇਹਨਾਂ ਨੂੰ ਗਏ ਜੀ 8,76,626 ਰੁਪਏ। ਮੁਹੰਮਦ ਅਰਸ਼ਦ, ਇਹ ਵੀ ਇਸ ਕੰਟਰੈਕਟਰ ਨੇ, ਇਹਨਾਂ ਨੂੰ ਗਏ ਨੇ 17,21,649 ਰੁਪਏ। ਉਹਦੇ ਬਾਅਦ ਦੇ ਵਿੱਚੋਂ MSAK builders ਨੇ ਜਿਹੜੇ, ਉਹਨਾਂ ਨੂੰ ਟੋਟਲ ਗਏ ਹੈ 29,08,47,133 ਰੁਪਏ। ਤੇ ਜਦੋਂ ਉਹਨਾਂ ਨੂੰ ਟੋਟਲ ਨੂੰ ਆਪਾਂ ਗਿਣਤੀ ਨੂੰ ਇਕੱਠੀ ਕਰਦੇ ਹਾਂ ਤਾਂ 29,56,35,074 ਰੁਪਏ ਇਸ ਦੀ ਟੋਟਲ ਅਮਾਉਂਟ ਬਣ ਰਹੀ ਹੈ। ਟਵੀਟ ਤੁਸੀਂ ਵੇਖਿਆ, ਟਵੀਟ ਦੇ ਵਿੱਚ ਕੀ ਵੇਖਿਆ, ਇਹਦੇ ਤੇ ਜ਼ਰਾ ਗੌਰ ਮਾਰੋ। 29 ਕਰੋੜ ਦੇ ਲਗਭਗ ਪੈਸੇ ਖਰਚੇ ਗਏ 2015 ਤੋਂ ਲੈ ਕੇ 2022 ਤੱਕ। ਕਿਸੇ ਦਾ ਆਮ ਘਰ ਹੈ, ਉਹ ਖਰਚੀ ਜਾਵੇ, ਉਹਦੇ 'ਚ ਕੋਈ ਸਾਨੂੰ ਇਸ਼ੂ ਨਹੀਂ ਹੈ। ਕੋਈ ਵੀ ਆਪਣੇ ਘਰ ਦੇ ਵਿੱਚ ਕੋਈ ਮਹਿੰਗੀਆਂ ਤਾਰਾਂ, ਕੋਈ ਸੋਨੇ ਦੀਆਂ ਤਾਰਾਂ ਲਾ ਲੇ ਤਾਂਬੇ ਦੀਆਂ ਤਾਰਾਂ ਦੇ ਥਾਂ ਤੇ, ਸਾਨੂੰ ਕੋਈ ਫਿਕਰ ਨਹੀਂ ਹੈ। ਪਰ ਜਦੋਂ ਤੁਸੀਂ ਸੱਤਾ ਦੇ ਵਿੱਚੋਂ ਤੁਸੀਂ ਕਿਸੇ ਕੁਰਸੀ ਤੇ ਬੈਠੇ ਹੋ ਤੇ ਤੁਸੀਂ ਦਮਗਜੇ ਮਾਰਦੇ ਹੋ ਆਮ ਪਬਲਿਕ ਦੇ ਵਿੱਚ ਖੜ ਕੇ ਕਿ ਅਸੀਂ ਕੱਟੜ ਇਮਾਨਦਾਰ ਹਾਂ ਤੇ ਅਸੀਂ ਫਜ਼ੂਲ ਖਰਚੀ ਨਹੀਂ ਕਰਦੇ, ਤੇ ਉਸ ਵੇਲੇ ਪਬਲਿਕ ਤੁਹਾਡੇ ਉਹਨਾਂ ਗੱਲਾਂ ਨੂੰ ਸੁਣ ਕੇ ਤੁਹਾਡੇ ਪਿੱਛੇ ਲੱਗ ਰਹੀ ਹੋਵੇ। ਗੱਲ ਤੇ ਮੈਂ ਵੀ ਕਰ ਸਕਦਾ, ਮੈਂ ਕਹਿ ਸਕਦਾ ਬਾਹਰ ਜਾ ਕੇ, ਪਰ ਮੈਂ ਪਬਲਿਕ ਥੋੜੀ ਨਾ ਇਕੱਠੀ ਕਰ ਰਿਹਾ। ਜਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਹਵਾਲੇ ਦੇ ਨਾਲ ਲੋਕਾਂ ਨੂੰ ਇਕੱਠੇ ਕਰ ਰਹੇ ਹੋ ਤਾਂ ਜੋ ਤੁਹਾਡੇ ਪਿੱਛੇ ਗੁੱਟ ਬਣਾ ਕੇ ਚੱਲਣ, ਤਦੇ ਫਿਰ ਇਹ ਚੀਜ਼ਾਂ ਜ਼ਰੂਰ ਮਾਇਨੇ ਰਖਾਉਂਦੀਆਂ ਨੇ। ਜਿਸ ਤਰੀਕੇ ਦੀ ਇਹ ਖਬਰ ਰਖਾ ਰਹੀ ਹੈ, ਜਿਸ ਤਰੀਕੇ ਦੀ ਇਹ RTI ਦੀ ਜਾਣਕਾਰੀ ਰਖਾ ਰਹੀ ਹੈ, ਤੇ ਮਾਇਨੇ ਰਖਾ ਰਹੀ ਹੈ ਡੈਫੀਨਿਟਲੀ। ਹੁਣ BJP ਇਸ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਬੜੀ ਹਮਲਾਵਰ ਹੋਈ ਪਈ ਹੈ। BJP ਦਾ ਕਹਿਣਾ ਹੈ ਕਿ ਇਹ ਤਾਂ ਕਹਿੰਦੇ ਸੀ ਕਿ ਅਸੀਂ ਤੇ ਦੋ ਕਮਰੇ ਵਾਲੇ ਘਰਾਂ ਦੇ ਵਿੱਚ ਰਹਿੰਦੇ ਆ ਕਿਉਂਕਿ ਅਸੀਂ ਉੱਥੋਂ ਹੀ ਉੱਠ ਕੇ ਆਏ ਹਾਂ, ਅਸੀਂ ਆਪਣੀਆਂ ਪੈੜਾਂ ਨਹੀਂ ਭੁੱਲੇ, ਅਸੀਂ ਆਪਣੀਆਂ ਜੜ੍ਹਾਂ ਨਹੀਂ ਭੁੱਲੇ, ਤੇ ਫਿਰ ਇਹ 29 ਕਰੋੜ ਰੁਪਏ ਦਾ ਖਰਚਾ ਆਪਣੀਆਂ ਉਹਨਾਂ ਨਿੱਕੀਆਂ ਨਿੱਕੀਆਂ ਜੜ੍ਹਾਂ ਦੇ ਵਿੱਚ ਹੀ ਕਰ ਦਿੱਤਾ ਜਿਹੜੀਆਂ ਤੁਹਾਡੀਆਂ ਸਿਰਫ ਦੋ ਕਮਰਿਆਂ ਤੱਕ ਸੀਮਿਤ ਸੀਗੀਆਂ।
ਪੰਜਾਬ ਦੀ ਗੱਲ ਕਰ ਲਓ, ਪੰਜਾਬ 'ਚ ਆਮ ਆਦਮੀ ਪਾਰਟੀ ਦੇ ਉੱਤੇ ਜ਼ਰੂਰ ਦੋਸ਼ ਲੱਗਦੇ ਆ। ਹਾਲਾਂਕਿ ਇਸ ਚੀਜ਼ ਦੇ ਵਿੱਚ ਵੀ ਅਸੀਂ ਕੋਈ ਟਿੱਪਣੀ ਟੀਕਾ ਨਹੀਂ ਕਰਦੇ ਕਿ ਅਗਲੇ ਨੇ ਇੰਨੇ ਪੈਸੇ ਕਿਉਂ ਖਰਚ ਕੀਤੇ। ਅਸੀਂ ਜਸਟ ਇਨਫੋਰਮੇਸ਼ਨ ਪਾਸ ਔਨ ਕਰ ਰਹੇ ਹਾਂ ਇੱਕ ਜ਼ਿੰਮੇਵਾਰ ਮੀਡੀਆ ਅਦਾਰਾ ਹੋਣ ਦੇ ਨਾਤੇ। ਅਸੀਂ ਕੋਈ ਟੀਕਾ ਟਿੱਪਣੀ ਨਹੀਂ ਕਰਦੇ। 29 ਕਰੋੜ ਦੀ ਥਾਂ ਤੇ 290 ਕਰੋੜ ਵੀ ਲੱਗਿਆ ਹੋਵੇ, ਪਰ ਜਦੋਂ ਜਵਾਬ ਦੇਣ ਦਾ ਸਮਾਂ ਆਏਗਾ ਉਸ ਵੇਲੇ ਇਹਨਾਂ ਹੀ ਬੰਦਿਆਂ ਨੂੰ ਜਵਾਬ ਦੇਣੇ ਪੈਣਗੇ। ਉਹਦੇ 'ਚ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ। ਜਿਹਦੇ ਘਰ 'ਚੋਂ 29 ਕਰੋੜ ਲੱਗਿਆ ਉਹਦੇ ਕੋਲੋਂ ਹੀ ਜਵਾਬ ਮੰਗਿਆ ਜਾਏਗਾ, ਜਿਸ ਤਰੀਕੇ ਦਾ ਹੁਣ BJP ਮੰਗਦੀ ਹੈ। ਪੰਜਾਬ ਦੀ ਗੱਲ ਕਰ ਰਹੇ ਸੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਸ ਤਰੀਕੇ ਦਾ ਸਿਸਟਮ ਹੈ? ਪੰਜਾਬ ਦੇ ਵਿੱਚ ਖਜ਼ਾਨੇ ਦੇ ਪੈਸੇ ਦੀ ਦੁਰਵਰਤੋਂ ਦੇ ਦੋਸ਼ ਆਮ ਆਦਮੀ ਪਾਰਟੀ ਜਿਹੜੀ ਮੌਜੂਦਾ ਸੱਤਾ ਧਿਰ ਹੈ ਉਹਦੇ ਤੇ ਲਗਾਤਾਰ ਲੱਗਦੇ ਹੀ ਰਹਿੰਦੇ ਆ, ਤੇ ਉਸ ਵੇਲੇ ਆਮ ਆਦਮੀ ਪਾਰਟੀ ਆਪਣੇ ਬਚਾਅ ਦੇ ਵਿੱਚ ਇਹ ਗੱਲਾਂ ਆਖਦੀ ਹੁੰਦੀ ਆ। ਵੈਸੇ ਤੇ ਹੁਣ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਆਉਂਦਾ, ਚਾਹੇ ਜਹਾਜ਼ਾਂ ਦੇ ਖਰਚੇ ਦੀ ਗੱਲ ਕਰ ਲਓ, ਚਾਹੇ ਰੈਲੀਆਂ ਤੇ ਖਰਚੇ ਦੀ, ਚਾਹੇ ਇਸ਼ਤਿਹਾਰਾਂ ਤੇ ਖਰਚੇ ਦੀ, ਚਾਹੇ ਜੋ ਮੀਡੀਆ ਵਾਸਤੇ ਇੱਕ ਵੱਖਰਾ ਰੱਖਿਆ ਹੋਇਆ ਉਹਦੀ ਖਰਚੇ ਦੀ ਗੱਲ ਕਰ ਲਓ, ਚਾਹੇ ਹੋਰ ਤਮਾਮ ਖਰਚਿਆਂ ਦੀ। ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਉਸ ਤਰੀਕੇ ਦਾ ਜਵਾਬ ਨਹੀਂ ਆਉਂਦਾ ਜਿਹੜਾ ਸ਼ੁਰੂ ਸ਼ੁਰੂ ਦੇ ਵਿੱਚ ਆਉਂਦਾ ਸੀ। ਪਰ ਉਸ ਵੇਲੇ ਇੱਕ ਰੌਲਾ ਉੱਠ ਖੜਿਆ ਸੀ ਕਿ ਅਰਵਿੰਦ ਕੇਜਰੀਵਾਲ ਦੇ ਨਵੇਂ ਬਣੇ ਘਰ ਦੇ ਉੱਤੇ ਉਹਨਾਂ ਨੇ ਸ਼ੀਸ਼ ਮਹਿਲ ਬਣਾਇਆ, ਉੱਥੇ 16-16 ਲੱਖ ਦੇ ਪਰਦੇ ਹੀ ਲੱਗੇ ਹੋਏ ਨੇ। ਤੇ ਫਿਰ ਉਸ ਵੇਲੇ ਆਮ ਆਦਮੀ ਪਾਰਟੀ ਦੇ ਉੱਤੇ ਜਦੋਂ ਸਵਾਲ ਉੱਠੇ ਕਿ 40-45 ਕਰੋੜ ਰੁਪਈਆ ਇਹਨਾਂ ਨੇ ਘਰ ਦੇ ਉੱਤੇ ਲਗਾ ਦਿੱਤਾ ਹੈ, ਲਗਭਗ ਮੇਰੇ ਹਿਸਾਬ ਦੇ ਨਾਲ ਇੰਨੀ ਕੁ ਕੀਮਤ ਹੋਏਗੀ, ਵੱਧ ਘੱਟ ਵੀ ਹੋ ਸਕਦੀ ਹੈ, ਮੋਟੀ-ਮੋਟੀ ਦੱਸ ਰਹੇ ਹਾਂ। ਤੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਐਸਾ ਖਰਚਾ ਨਹੀਂ ਕਰਦੇ ਹਾਂ, ਇਹ ਸਾਡੇ ਕੰਮ ਦਾ ਤਰੀਕਾ ਨਹੀਂ ਹੈ, ਅਸੀਂ ਜਿਹੜਾ ਖਰਚਾ ਕਰਦੇ ਹਾਂ ਉਹ ਆਮ ਲੋਕਾਂ ਦੀ ਖਾਤਰ ਕਰਦੇ ਹਾਂ। ਪਰ ਹੁਣ ਜਿਹੜੀ ਇਹ RTI ਆਈ ਹੈ, ਇਹ ਬੜਾ ਇੱਕ ਵੱਡਾ ਸਵਾਲ ਖੜਾ ਕਰ ਰਹੀ ਹੈ। ਜੇਕਰ ਅਰਵਿੰਦ ਕੇਜਰੀਵਾਲ ਦੀ ਉਸ ਸਰਕਾਰੀ ਰਿਹਾਇਸ਼ ਦੇ ਉੱਤੇ ਇੰਨਾ ਖਰਚਾ ਹੋਇਆ ਤਾਂ ਫਿਰ ਉਸ ਪੈਸੇ ਨੂੰ ਲਿਆਂਦਾ ਕਿੱਥੋਂ ਗਿਆ? ਮੰਨੀ ਗੱਲ, ਮੰਤਰੀਆਂ ਨੂੰ ਫੰਡ ਮਿਲਦੇ ਹੁੰਦੇ ਆ, ਮੰਤਰੀਆਂ ਨੂੰ ਅਲੋਟਮੈਂਟ ਹੁੰਦੀ ਆ ਫੰਡਾਂ ਦੀ, ਪਰ ਇੰਨੀ ਵੀ ਅਲੋਟਮੈਂਟ ਨਹੀਂ ਹੁੰਦੀ ਕਿ ਤੁਸੀਂ ਟੂਟੀਆਂ ਪਾਈਪਾਂ ਦੇ ਉੱਤੇ ਹੀ, ਤੁਸੀਂ ਬਿਜਲੀ ਵਾਲੀਆਂ ਤਾਰਾਂ, ਸੁੱਚਾਂ, ਪੱਖਿਆਂ, ਹੀਟਰਾਂ, ਏਸੀਆਂ ਦੇ ਉੱਤੇ ਹੀ ਤੁਸੀਂ ਇੰਨੇ ਪੈਸੇ ਖਰਚ ਦੇਵੋ। ਸਵਾਲ ਜ਼ਰੂਰ ਵੱਡਾ ਬਣਦਾ ਜਿਸ ਤਰੀਕੇ ਦੇ ਨਾਲ BJP ਚੱਕ ਰਹੀ ਹੈ। ਤੇ ਹੁਣ BJP ਨੂੰ ਇਸ RTI ਵਾਲੇ ਜਿਹੜਾ ਇਹ ਚੀਜ਼ ਲੱਭੀ ਆ, ਹੁਣ ਇਸ ਦੇ ਉੱਤੇ ਰੱਜ ਕੇ ਕੋਸਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਨੂੰ BJP ਦੇ ਵੱਲੋਂ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਬੜਾ ਰੱਜ ਕੇ ਕੋਸਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਬੜੇ ਬੜੇ ਫਰਾਡ ਕੀਤੇ ਹੈ ਕਥਿਤ ਤੌਰ ਤੇ, ਪਰ ਹੁਣ ਇਹ ਜਿਹੜਾ ਇਮਾਨਦਾਰੀ ਵਾਲਾ ਜਿਹੜਾ ਇਹਨਾਂ ਨੇ ਚੋਗਾ ਪਾਇਆ ਸੀ ਉਹ ਹੌਲੀ ਹੌਲੀ ਉਤਰਨਾ ਸ਼ੁਰੂ ਹੋ ਗਿਆ, ਉਹਦਾ ਰੰਗ ਉਤਰਨਾ ਸ਼ੁਰੂ ਹੋ ਗਿਆ ਤੇ ਉਹਦੇ ਵਿੱਚੋਂ ਜਿਸ ਤਰੀਕੇ ਦਾ ਸੱਚਮੁੱਚ ਇਹਨਾਂ ਦਾ ਅਕਸ ਹੈ ਉਹ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਇਸ ਤਰੀਕੇ ਦਾ ਸੰਬਿਤ ਪਾਤਰਾ ਹੋਰਾਂ ਦੇ ਵੱਲੋਂ ਇਸ ਤਰੀਕੇ ਦੀਆਂ ਗੱਲਾਂ BJP ਦੇ ਵੱਲੋਂ ਆਖੀਆਂ ਜਾ ਰਹੀਆਂ ਨੇ। ਹਾਲਾਂਕਿ ਇਹ RTI ਸਾਹਮਣੇ ਆਈ ਹੈ, RTI ਦੇ ਵਿੱਚ ਕੀ ਕੁਝ ਸੀ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਦੇ ਤੇ ਫੈਸਲਾ ਆਮ ਜਨਤਾ ਨੇ ਲੈਣਾ।